ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਨੌਜਵਾਨ ਜੋ ਕਿ ਵੱਖ-ਵੱਖ ਸੰਗੀਨ ਮਾਮਲਿਆਂ 'ਚ ਪੁਲਿਸ ਨੂੰ ਪਿਛਲੇ ਕਾਫੀ ਸਮੇਂ ਤੋਂ ਲੋੜੀਂਦਾ ਸੀ ਤੇ ਅੱਜ ਜਦੋਂ ਮਹਿਟੀਆਣਾ ਪੁਲਿਸ ਇਤਲਾਹ ਮਿਲਣ ਤੇ ਉਸ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ ਤਾਂ ਉਸ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਇਸ ਘਟਨਾ 'ਚ ਉਕਤ ਲੋੜੀਂਦੇ ਨੌਜਵਾਨ ਦੀ ਲੱਤ ਤੇ ਗੋਲੀ ਜਾ ਲੱਗਦੀ ਹੈ ਤੇ ਪੁਲਿਸ ਵੱਲੋਂ ਉਸ ਨੂੰ ਹਿਰਾਸਤ ਵਿੱਚ ਲੈ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਪਹੁੰਚਾਇਆ ਜਾਂਦਾ ਹੈ। ਜਾਣਕਾਰੀ ਮਿਲਦੇ ਹੀ ਐਸਐਸਪੀ ਸੰਦੀਪ ਕੁਮਾਰ ਮਲਿਕ ਵੀ ਅਫਸਰਾਂ ਸਮੇਤ ਮੌਕੇ ਤੇ ਪਹੁੰਚਦੇ ਨੇ ਤੇ ਸਾਰੀ ਘਟਨਾ ਦਾ ਜਾਇਜ਼ਾ ਉਹਨਾਂ ਵੱਲੋਂ ਲਿਆ ਜਾਂਦਾ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਉਕਤ ਨੌਜਵਾਨ ਸਰਬਜੀਤ ਉਰਫ ਬਾਵਾ ਵਾਸੀ ਅਜਨੋਹਾ ਹੁਸ਼ਿਆਰਪੁਰ ਪੁਲਿਸ ਨੂੰ ਦੋ ਮਾਮਲਿਆਂ 'ਚ ਲੋੜੀਂਦਾ ਸੀ ਤੇ ਉਸ ਉੱਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ ਤੇ ਅੱਜ ਜਦੋਂ ਪੁਲਿਸ ਉਸ ਨੂੰ ਸੂਚਨਾ ਮਿਲਣ ਤੇ ਗ੍ਰਿਫਤਾਰ ਕਰਨ ਪਹੁੰਚਦੀ ਹੈ ਤੇ ਉਸ ਵੱਲੋਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਇੱਕ ਗੋਲੀ ਨੌਜਵਾਨ ਦੀ ਲੱਤ ਤੇ ਜਾ ਲੱਗਦੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਜੀ, ਇੱਕ ਸਰਬਜੀਤ ਸਿੰਘ ਉਰਫ ਪਾਵਾ ਕਰਕੇ ਇੱਕ ਕ੍ਰਿਮੀਨਲ ਹੈਗਾ, ਜੋ ਕਿ ਪਹਿਲਾਂ ਤੋਂ ਹੀ ਵਾਂਟਡ ਸੀਗਾ। ਸਾਡੇ ਇੱਥੇ ਦੋ ਕੇਸਿਸ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਉਹ ਵਾਂਟਡ ਹੈ ਤੇ ਪਹਿਲਾਂ ਵੀ ਇਹਦੇ ਤੇ ਪਰਚੇ ਹੈਗੇ। He is a known criminal of the area। ਤੇ ਅੱਜ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਸਾਡੀ ਪੁਲਿਸ ਪਾਰਟੀਆਂ ਨੂੰ ਕਿ ਵੀ ਇਸ ਏਰੀਆ ਦੇ ਵਿੱਚ ਫਿਰਦਾ ਹੈ ਤੇ ਦੋ ਤਿੰਨ ਸਾਡੀ ਪੁਲਿਸ ਪਾਰਟੀਆਂ ਨਿਕਲੀ ਹੋਈ ਸੀਗੀ। ਤੇ ਅੱਜ ਜੋ ਐਸਐਚਓ ਮੇਟੀਆਣਾ ਹੈਗੇ ਸਾਡੇ ਇੰਸਪੈਕਟਰ ਬਲਜੀਤ, ਇਹਨਾਂ ਦੀ ਪੁਲਿਸ ਪਾਰਟੀ ਨੇ ਇਹਨੂੰ ਆਇਡੈਂਟੀਫਾਈ ਕਰ ਲਿਆ ਤੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਬਟ ਇਹਦੇ ਕੋਲ ਵੈਪਨ ਸੀਗਾ, ਇਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਜਦੋਂ ਇੱਕ ਫਾਇਰ ਕੀਤਾ, ਫਿਰ ਹਵਾਈ ਫਾਇਰ ਸਾਡੀ ਪਾਰਟੀ ਵੱਲੋਂ ਵੀ ਹੋਇਆ, ਬਟ ਇਹਨੇ ਫਿਰ ਇੱਕ ਹੋਰ ਫਾਇਰ ਸਾਡੀ ਪਾਰਟੀ ਵੱਲ ਕੀਤਾ। ਫੋਰਚੂਨੇਟਲੀ ਕਿਸੇ ਨੂੰ ਲੱਗੀ ਨਹੀਂ ਸਾਡੀ ਪਾਰਟੀ ਵੱਲੋਂ। ਫਿਰ ਇਨ ਜਵਾਬੀ ਰਿਟੈਲੀਏਸ਼ਨ ਦੇ ਵਿੱਚ ਜੋ ਪੁਲਿਸ ਪਾਰਟੀ ਨੇ ਫਾਇਰ ਕੀਤਾ ਤੇ ਇੱਕ ਇਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਤੇ he has been shifted to Civil Hospital Hoshiarpur। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਹੈਗਾ ਇੱਕ ਨੋਨ ਕ੍ਰਿਮੀਨਲ ਹੈ। ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ, ਪਹਿਲਾਂ ਮਰਡਰ ਦਾ ਪਰਚਾ ਵੀ ਹੈਗਾ, ਉਹਦੇ ਵਿੱਚ ਕਨਵਿਕਟ ਹੈ, ਐਨਡੀਪੀਐਸ ਦੇ ਪਰਚੇ ਹੈਗੇ, ਹੁਣ ਵੀ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਦੇ ਵਿੱਚ ਵਾਂਟਡ ਸੀਗਾ ਇਹ।
ਕਿੱਥੋਂ ਦਾ ਰਹਿਣ ਵਾਲਾ?
ਇਹ ਜੀ ਅਜਨੋਹੇ ਦਾ ਹੀ ਰਹਿਣ ਵਾਲਾ ਹੈ, ਇੱਥੇ ਇਸੀ ਲੋਕਲ ਏਰੀਆ ਦਾ ਹੈ।
ਇਹ ਕਿੰਨੇ ਫਾਇਰ ਕੀਤੇ ਗਏ ਪੁਲਿਸ ਵੱਲੋਂ?
ਇਹ ਜੀ ਸਾਡੇ ਵੱਲੋਂ ਦੋ ਫਾਇਰ ਕੀਤੇ ਗਏ ਹੈ, ਇੱਕ ਹਵਾਈ ਫਾਇਰ ਕੀਤਾ, ਫਿਰ ਇੱਕ ਰਿਟੈਲੀਏਸ਼ਨ ਵਿੱਚ ਜਦੋਂ ਉਹਦੇ ਲੱਗਿਆ ਹੈਗਾ ਪਾਉ ਦੇ ਵਿੱਚ, ਉਹਦੇ ਵੱਲੋਂ ਵੀ ਦੋ ਫਾਇਰ ਕੀਤੇ ਗਏ ਹੈ। ਦੋ ਖੋਲ ਮਿਲ ਚੁੱਕੇ ਹੈ। ਹੋਰ ਵੀ ਅਸੀਂ ਸਰਚ ਕਰਦੇ ਹਾਂ ਏਰੀਆ ਦੀ, ਹੋ ਸਕਦਾ ਹੋਰ ਵੀ ਮਿਲ ਜਾਣ।
ਅਸਲਾ ਕਿਹੜਾ ਰਿਕਵਰ ਹੋਇਆ?
ਜੀ, ਇਹ ਇਲੀਗਲ ਕੰਟਰੀ ਮੇਡ ਵੈਪਨ ਹੈ, ਜੋ ਬਾਕੀ ਫੋਰੈਂਸਿਕ ਟੀਮ ਅਸੀਂ ਸੱਦ ਲਈ ਹੈਗੀ ਇੱਥੇ ਤੇ ਬਾਕੀ ਹੋਰ ਵੀ ਏਰੀਆ ਦੀ ਸਰਚ ਕਰਦੇ ਹਾਂ। ਸਾਨੂੰ ਹੈਗਾ ਕਿ ਕੀ ਪਤਾ ਕਿਤੇ ਹੋਰ ਵੀ ਨੇ ਇੱਥੇ ਕੁਝ ਲੁਕਾਇਆ ਹੋਵੇ।
Inspiring innovation, GNA University.